ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਅਹਿਮ ਖਬਰ ਜੋ ਪਿਛਲੇ 2 ਦਿਨਾਂ ਤੋਂ ਨੈੱਟ ਦੇ ਉੱਤੇ ਬੇਹੱਦ ਵਾਇਰਲ ਹੋ ਰਹੀ ਹੈ। ਪੰਜਾਬ ਦੇ ਡੀਆਈਜੀ, ਜਿਨ੍ਹਾਂ ਦਾ ਨਾਮ ਹਰਚਰਨ ਸਿੰਘ ਭੁੱਲਰ ਹੈ, ਦੋਸਤੋ, ਉਹ ਪੰਜਾਬ ਦੇ ਸਭ ਤੋਂ ਵੱਡੇ ਚੋਰ ਸਾਬਤ ਹੋਏ ਹਨ, ਕਿਉਂਕਿ ਆਕਾਸ਼ ਬੱਤਾ ਨਾਂ ਦੇ ਇੱਕ ਵਿਅਕਤੀ ਨੇ ਸੀਬੀਆਈ ਦੇ ਵਿੱਚ ਉਸ ਦੀ ਜਦੋਂ ਸ਼ਿਕਾਇਤ ਕੀਤੀ, ਤਾਂ ਜਦੋਂ ਸੀਬੀਆਈ ਨੇ ਬਿਨਾਂ ਨੋਟਿਸ ਦਿੱਤੇ ਉਸ ਦੇ ਘਰ ਰੇਡ ਕੀਤੀ, ਤਾਂ ਦੋਸਤੋ, ਤੁਸੀਂ ਯਕੀਨ ਨਹੀਂ ਮੰਨਣਾ ਕਿ 5 ਕਰੋੜ ਤੋਂ ਜ਼ਿਆਦਾ, 5 ਤੋਂ 7 ਕਰੋੜ ਉਸ ਦੇ ਘਰ ਦੇ ਵਿੱਚੋਂ ਕੈਸ਼ ਫੜਿਆ ਗਿਆ ਤੇ 1.5-2 ਕਿਲੋ ਉਸ ਦੇ ਘਰ ਦੇ ਵਿੱਚੋਂ ਸੋਨਾ ਫੜਿਆ ਗਿਆ। ਤੇ ਦੋਸਤੋ, ਉਸ ਦੇ ਕੋਲ 15 ਤੋਂ 20 ਗੱਡੀਆਂ ਦੱਸੀਆਂ ਜਾ ਰਹੀਆਂ ਹਨ ਤੇ 15 ਤੋਂ 20 ਜਗ੍ਹਾ ਉਸ ਦੀ ਪ੍ਰਾਪਰਟੀ ਜਿਹੜੀ ਉਸਨੇ ਲੈ ਕੇ ਛੱਡੀ ਹੋਈ ਹੈ, ਉਸ ਦੇ ਬਾਰੇ ਵੱਡੇ ਖੁਲਾਸੇ ਹੋਏ ਹਨ। ਵੱਡੀਆਂ ਪਰਤਾਂ ਸੀਬੀਆਈ ਨੇ ਖੋਲ੍ਹੀਆਂ ਹਨ। ਉਸ ਹਰਚਰਨ ਸਿੰਘ ਭੁੱਲਰ ਦੇ ਲਈ ਇਹ ਭ੍ਰਿਸ਼ਟਾਚਾਰ ਫਾਂਸੀ ਦਾ ਫੰਦਾ, ਮੁਸੀਬਤ ਦਾ ਫੰਦਾ ਬਣ ਚੁੱਕਿਆ ਹੈ। ਤੇ ਦੋਸਤੋ, ਇਹ ਨਵੀਂ ਅਪਡੇਟ ਆਈ ਹੈ ਕਿ ਉਸ ਦਾ ਕੱਲ੍ਹ ਰਿਮਾਂਡ ਲਿਆ ਜਾ ਸਕਦਾ ਹੈ, ਜਿਸ ਤੋਂ ਬਾਅਦ ਉਹ ਹੋਰ ਵੀ ਵੱਡੇ ਖੁਲਾਸੇ ਕਰ ਸਕਦਾ ਹੈ। ਤੇ ਦੋਸਤੋ, ਬੀਤੀ ਰਾਤ ਉਸ ਦਾ ਕੱਲ੍ਹ ਰਿਮਾਂਡ ਲਿਆ ਗਿਆ, ਜਿਸ ਤੋਂ ਬਾਅਦ ਉਸਨੇ ਇਹ ਪਰਤਾਂ ਖੋਲ੍ਹੀਆਂ ਕਿ ਮੈਂ ਪੰਜਾਬ ਦਾ ਸਭ ਤੋਂ ਅਮੀਰ ਬੰਦਾ ਹਾਂ, ਕਿਉਂਕਿ ਮੈਂ ਇੱਕ ਮਹੀਨੇ ਦਾ ਪੰਜਾਬ ਦੇ ਲੋਕਾਂ ਤੋਂ ਠੱਗੀ ਮਾਰ ਕੇ 5 ਤੋਂ 7 ਕਰੋੜ ਰੁਪਇਆ ਇੱਕ ਮਹੀਨੇ ਦਾ ਬਣਾ ਲੈਂਦਾ ਸੀ। ਜਿਸ ਤੋਂ ਬਾਅਦ ਦੋਸਤੋ, ਪੰਜਾਬ ਦੇ ਵਿੱਚ ਹਫੜਾ ਦਫੜੀ ਮਚ ਗਈ। ਹਰ ਇੱਕ ਬੰਦਾ ਪੰਜਾਬ ਦਾ ਹੈਰਾਨ ਹੈ ਕਿ ਆਖਰਕਾਰ ਪੰਜਾਬ ਨੂੰ ਕੌਣ ਖਾ ਰਿਹਾ ਹੈ, ਜਿਸ ਦੇ ਕਾਰਨ ਸਾਡੇ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਵਧਿਆ ਹੋਇਆ ਹੈ। ਤੇ ਭਗਵੰਤ ਮਾਨ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਭ੍ਰਿਸ਼ਟਾਚਾਰ ਖਤਮ ਕੀਤਾ ਜਾਵੇਗਾ। ਜਦੋਂ ਪੰਜਾਬ ਪੁਲਿਸ ਦੇ ਡੀਆਈਜੀ ਅਜਿਹਾ ਕੰਮ ਕਰ ਸਕਦੇ ਹਨ, ਤਾਂ ਅਸੀਂ ਹੋਰ ਅਫਸਰਾਂ ਬਾਰੇ ਕੁਝ ਵੀ ਨਹੀਂ ਕਹਿ ਸਕਦੇ ਕਿ ਉਹ ਕਿੰਨੇ ਕੁ ਇਮਾਨਦਾਰ ਹੋਣਗੇ। ਤੇ ਹੁਣ ਸਰਕਾਰ ਨੂੰ ਚਾਹੀਦਾ ਹੈ ਕਿ ਜਲਦੀ ਤੋਂ ਜਲਦੀ ਸੀਬੀਆਈ ਨੂੰ ਹੋਰ ਅਫਸਰਾਂ ਦੇ ਉੱਤੇ ਵੀ ਸ਼ਿਕੰਜਾ ਕੱਸਣ ਦੇ ਲਈ ਕਿਹਾ ਜਾਵੇ, ਤਾਂ ਜੋ ਪੰਜਾਬ ਦੇ ਵਿੱਚੋਂ ਭ੍ਰਿਸ਼ਟਾਚਾਰ ਖਤਮ ਹੋਵੇ ਤੇ ਆਮ ਲੋਕਾਂ ਨੂੰ ਇਨਸਾਫ ਮਿਲੇ। ਨਹੀਂ ਤਾਂ ਦੋਸਤੋ, ਪੰਜਾਬ ਸਾਡਾ ਇੱਕ ਦਿਨ ਪੂਰੀ ਤਰ੍ਹਾਂ ਬਰਬਾਦ ਹੋ ਜਾਵੇਗਾ ਇਹਨਾਂ ਲੋਕਾਂ ਦੀ ਵਜ੍ਹਾ ਦੇ ਕਾਰਨ। ਜਿਹੜੇ ਪੰਜਾਬ ਦੇ ਹਰਚਰਨ ਸਿੰਘ ਭੁੱਲਰ ਹਨ, ਉਹਨਾਂ ਦੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹੜਾ ਉਹਨਾਂ ਦੇ ਘਰ ਦੇ ਵਿੱਚੋਂ ਕੈਸ਼ ਮਿਲਿਆ ਹੈ ਤੇ ਸੋਨਾ ਮਿਲਿਆ ਹੈ। ਲੋਕਾਂ ਦਾ ਉਹ ਸਭ ਕੁਝ ਦੇਖ ਕੇ ਹੋਸ਼ ਉੱਡ ਚੁੱਕੇ ਹਨ। ਤੇ ਦੋਸਤੋ, ਹੁਣ ਤੁਹਾਡੀ ਉਸ ਪੰਜਾਬ ਦੇ ਡੀਆਈਜੀ ਬਾਰੇ ਤੇ ਉਸ ਜਿਹੜੇ ਬੰਦੇ ਨੇ, ਵਿਅਕਤੀ ਨੇ, ਆਕਾਸ਼ ਬੱਤਾ ਨੇ ਉਸ ਦੀ ਸੀਬੀਆਈ ਦੇ ਵਿੱਚ ਸ਼ਿਕਾਇਤ ਕੀਤੀ ਹੈ, ਤੁਸੀਂ ਉਸ ਬਾਰੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਦੇਣਾ ਕਿ ਉਸਨੇ ਚੰਗਾ ਕੀਤਾ ਹੈ ਜਾਂ ਮਾੜਾ ਕੀਤਾ ਹੈ। ਤੇ ਦੋਸਤੋ, ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।